ਹੈ, ਤੁਸੀਂ ਆਪਣੀ ਬੇਟੀ ਦਾ ਰਿਸ਼ਤਾ ਕਰਦੇ ਹੋ, ਵਿਚੋਲਾ ਦੱਸ ਪਾਉਂਦਾ ਤੇ ਜਦੋਂ ਦੱਸ ਪਾਉਂਦਾ ਤੇ ਅਸੀਂ ਉਹਨੂੰ ਬਹੁਤ ਸਤਿਕਾਰ ਦਿੰਦੇ ਹਾਂ, ਬੜੀ ਇੱਜ਼ਤ ਦਿੰਦੇ ਹਾਂ, ਬੜਾ ਪਿਆਰ ਦਿੰਦੇ ਹਾਂ। ਖਿਮਾ ਕਰਨਾ, ਉਹ ਵੱਖਰੀ ਗੱਲ ਹੈ, ਵਿਚੋਲਾ ਇਸ ਪਿਆਰ ਨੂੰ ਧੰਦਾ ਬਣਾ ਲਵੇ ਵੀ ਮੈਂ ਦੱਸ ਪਾਈ ਹੈ, ਮੈਂ ਰਿਸ਼ਤਾ ਕਰਾਇਆ ਤੇ ਮੈਂ ਇਹਦੇ ਵਿੱਚੋਂ ਆਹ ਚੀਜ਼ ਲੈਣੀ ਹੈ। ਇਦਾਂ ਹੀ ਹੈ ਨਾ? ਇਹ ਵਿਚੋਲੇ ਦੀ ਵੀ ਗੱਲ ਕਰਾਂਗੇ ਤੇ ਉਹਦੇ ਵੀ ਕਰਾਂਗੇ, ਕਿਉਂਕਿ ਆਪਾਂ ਗ੍ਰਸਤੀ ਲੋਕ ਹਾਂ, ਜਿੰਨੀ ਬਾਣੀ ਹੈ ਉਹ ਸਾਨੂੰ ਗ੍ਰਸਤ ਦੇ ਵਿੱਚ ਹੀ ਤੇ ਇਹ ਸਹੀ ਕਰਨ ਦੇ ਲਈ ਸਭ ਕੁਝ ਦੱਸਦੀ ਹੈ। ਸੋ ਜਿਹੜਾ ਦੁਨਿਆਵੀ ਵਿਚੋਲਾ ਹੈ, ਉਹ ਵੀ ਦੱਸ ਪਾਉਂਦਾ ਤੇ ਅਸੀਂ ਉਹਦੇ ਸ਼ੁਕਰਗੁਜ਼ਾਰ ਹੁੰਦੇ ਹਾਂ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਉਹ ਆਪਣੀ ਮੰਗ ਵੀ ਰੱਖ ਦਿੰਦਾ ਵੀ ਮੈਨੂੰ ਮੁੰਦਰੀ ਚਾਹੀਦੀ ਹੈ, ਮੈਨੂੰ ਚੈਨ ਚਾਹੀਦੀ ਹੈ, ਮੈਨੂੰ ਉਹ ਚਾਹੀਦੀ ਹੈ। ਪਰ ਇਹ ਚੀਜ਼ ਜਿਹੜੀ ਹੈ ਨਾਨਕ ਦੇ ਘਰ ਦੇ ਵਿੱਚ ਇੱਥੇ ਕੋਈ ਨਹੀਂ ਸ਼ਰਤ, ਇੱਥੇ ਸਭ ਕੁਝ ਫ੍ਰੀ ਹੈ, ਇੱਥੇ ਕੋਈ ਨਹੀਂ ਵੀ ਇਦਾਂ ਤੇ ਉਦਾਂ, ਇੱਥੇ ਕੋਈ ਲਾਲਚ ਨਹੀਂ, ਇੱਥੇ ਸਗੋਂ ਦੇ ਕੋਲੋਂ ਦਿੱਤਾ ਜਾਂਦਾ ਹੈ। ਸੋ ਮੈਂ ਵਿਚਾਰ ਇਹ ਕਰਦਾ ਪਿਆ, ਦੁਨਿਆਵੀ ਤੌਰ ਤੇ ਵੀ ਜਿਹੜਾ ਕੋਈ ਵਿਚੋਲਾ ਕੋਈ ਕਿਸੇ ਦੀ ਦੱਸ ਪਾਉਂਦਾ, ਗੁਰਮਤਿ ਦੇ ਅਨੁਸਾਰ ਇਹ ਚੀਜ਼ ਵਰਜਿਤ ਹੈ, ਗਲਤ ਹੈ, ਜੇ ਕੋਈ ਕਿਸੇ ਕਿਸਮ ਦੀ ਡਿਮਾਂਡ ਰੱਖਦਾ। ਇਹ ਸਹੀ।